ਕੀਤੀ ਕਿ ਵੀ ਇੱਥੇ ਜਿਹੜੇ ਮੰਦਿਰ ਦੇ ਪੁਜਾਰੀ ਨੇ, ਗ੍ਰੰਥੀ ਸਿੰਘ ਨੇ ਗੁਰਦੁਆਰੇ ਸਾਹਿਬ ਦੇ, ਮਸਜਿਦ ਦੇ ਵਿੱਚ ਕੋਈ ਬੈਠਾ ਹੈ, ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਗੁਜ਼ਾਰਾ ਜਾਂਦਾ ਰਿਹਾ, ਤੇ ਉਹਨਾਂ ਦੀ ਵੀ ਥੋੜ੍ਹੀ ਬਹੁਤੀ ਕੋਈ ਨਾ ਮਦਦ ਕੀਤੀ ਜਾਵੇ।
ਜੀ।
ਉੱਥੇ ਅਸੀਂ ਮਦਦ ਕਰਦੇ ਸੀਗੇ। ਫਿਰ ਮਨ ਦੇ ਵਿੱਚ ਆਇਆ ਵੀ ਆਪਣੇ ਏਰੀਏ ਦੇ ਵਿੱਚ ਵੀ ਕਰਨੀ ਚਾਹੀਦੀ ਹੈ, ਤੇ ਇੱਥੇ ਵੀ ਜੀਰੀ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਜੀ। ਇੱਕ ਵਾਰ ਪਤਾ ਚੱਲੇਗੀ।
ਹਾਲੇ ਤਾਂ ਇੱਕ ਵਾਰੀ ਹੈ ਜੀ, ਇੱਕ ਵਾਰੀ, ਫਿਰ ਗਾਹਾਂ ਦੇਖਾਂਗੇ, ਜੋ ਜੋ ਬਾਬਾ ਨਾਨਕ ਕਰੂਗਾ, ਸੱਚੇ ਪਾਤਸ਼ਾਹ ਕਰੂਗਾ, ਹੋ ਹੀ ਜਾਣਾ।
ਠੀਕ ਹੈ ਜੀ। ਤੁਹਾਡੇ ਹੋਰ ਲੀਡਰ ਨਹੀਂ ਸਰਗਰਮ ਹੈਗੇ ਜਿਹਨੇ ਤੁਸੀਂ ਸਰਗਰਮ ਹੋਏ ਹੋ?
ਨਹੀਂ, ਸਾਰੇ ਸਾਰੇ ਸੁਣਾ ਦੇਖੋ, ਆਪਣੀ ਵਿੱਤ ਦੇ ਮੁਤਾਬਕ ਹੈ।
ਜੀ।
ਸੋ ਇੱਥੇ ਇਹ ਜਿਹੜਾ ਟਾਈਮ ਹੈ, ਇਹ ਕ੍ਰਿਟੀਸਾਈਜ਼ ਕਰਨ ਦਾ ਨਹੀਂ, ਕਿਸੇ ਨੂੰ ਬਦਨਾਮ ਕਰਨ ਦਾ ਨਹੀਂ, ਕਿਸੇ ਨੂੰ ਕੋਈ ਘੱਟ ਕਰਿਆ ਵੱਧ ਕਰਿਆ। ਇੱਥੇ ਜੋ ਜਿੰਨਾ ਸ਼ਰਧਾ ਹੈ ਉਹਦੇ ਮੁਤਾਬਕ ਹਰ ਬੰਦਾ ਕਰ ਰਿਹਾ।
ਖਿਆਲ ਆਇਆ, ਸਾਰਿਆਂ ਨੇ ਬੈਠ ਕੇ ਸੋਚਿਆ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੌਲਵੀ ਨੇ ਜਾਂ ਅ, ਪੁਜਾਰੀ ਨੇ ਮੰਦ- ਮੰਦਰਾਂ ਦੇ, ਉਹਨਾਂ ਦੀ ਵੀ ਕੋਈ ਮਦਦ ਨਹੀਂ ਕਰ ਰਿਹਾ। ਪੰਜ ਹਜ਼ਾਰ ਰੁਪਈਆ ਪਰ ਮੰਥ, ਉਹਦੀ ਪਹਿਲੀ ਕਿਸ਼ਤ ਅਸੀਂ ਉੱਧਰ ਦੇ ਕੇ ਆਏ ਸੀ ਸਾਰੇ। ਉਹ ਤੋਂ ਬਾਅਦ ਫੈਸਲਾ ਹੋਇਆ, ਕਿਉਂਕਿ ਰਖੜਾ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਦਸ ਕਰੋੜ ਰੁਪਏ ਦੀ ਮਦਦ ਅਸੀਂ ਹੜ੍ਹ ਪੀੜਤ ਇਲਾਕੇ ਲਈ ਕਰਨੀ ਹੈ। ਜਿਹਦੇ ਘੱਟ ਹੈਗੇ ਉਹਨਾਂ ਦੀ ਮਦਦ ਕੀਤੀ ਹੈ, ਸੀਮੈਂਟ ਦੀ ਲੋੜ ਸੀਮੈਂਟ ਦਿੱਤਾ ਹੈ, ਬਾਕੀ ਪੈਸੇ ਦੀ ਲੋੜ ਆ ਪੈਸੇ, ਤੇ ਜੋ ਜੋ ਡਿਮਾਂਡ ਉੱਥੇ ਆਈ ਹੈ ਉਹਦੇ ਮੁਤਾਬਕ ਅਸੀਂ ਮਦਦ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਰਖੜਾ ਪਿੰਡ ਦੇ ਵਿੱਚ ਪਹੁੰਚੇ, ਜਿੱਥੇ Surjit Singh Rakhra ਵੱਲੋਂ ਜਿੱਥੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਗੱਲਬਾਤ ਕਰਾਂਗੇ। ਅੱਜ ਉਹਨਾਂ ਵੱਲੋਂ ਗੁਰਦੁਆਰੇ ਦੇ ਗ੍ਰੰਥੀ ਹੋ ਗਏ, ਮੰਦਰਾਂ ਦੇ ਪੁਜਾਰੀ ਹੋ ਗਏ ਤੇ ਚਰਚ ਦੇ ਵਿੱਚ ਪੈਸੇ ਵੰਡੇ ਜਾ ਰਹੇ ਨੇ, ਤੇ ਗੱਲਬਾਤ ਕਰਾਂਗੇ ਜੀ ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ ਲੈ ਕੇ, ਜਿੱਥੇ ਪੰਜਾਬ ਹਮੇਸ਼ਾ ਪੰਜਾਬੀਆਂ ਦੇ ਨਾਲ ਖੜਦਾ, ਆਪਣੇ ਆਪਣੇ ਦੇ ਨਾਲ ਖੜਦਾ, ਤੁਹਾਡੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ।
ਦੇਖੋ, ਜਦੋਂ ਅਸੀਂ ਬਾਰਡਰ ਏਰੀਏ ਦੇ ਵਿੱਚ ਗਏ ਹਾਂ, ਚਾਹੇ ਉਹ ਗੁਰਦਾਸਪੁਰ ਹੋਵੇ, ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਅਜਨਾਲਾ ਹੋਵੇ, ਪਠਾਨਕੋਟ ਹੋਵੇ, ਉੱਥੇ ਦੇਖਿਆ ਵੀ ਲੋਕਾਂ ਦਾ ਬਹੁਤ ਬੜਾ ਨੁਕਸਾਨ ਹੋਇਆ ਸੀ।
ਜੀ।
ਜਦੋਂ ਅਸੀਂ ਅੱਗੇ ਜਾ ਕੇ ਗੱਲ ਕੀਤੀ ਕਿ ਵੀ ਇੱਥੇ ਜਿਹੜੇ ਮੰਦਿਰ ਦੇ ਪੁਜਾਰੀ ਨੇ, ਗ੍ਰੰਥੀ ਸਿੰਘ ਨੇ ਗੁਰਦੁਆਰੇ ਸਾਹਿਬ ਦੇ, ਮਸਜਿਦ ਦੇ ਵਿੱਚ ਕੋਈ ਬੈਠਾ ਹੈ, ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਗੁਜ਼ਾਰਾ ਜਾਂਦਾ ਰਿਹਾ, ਤੇ ਉਹਨਾਂ ਦੀ ਵੀ ਥੋੜ੍ਹੀ ਬਹੁਤੀ ਕੋਈ ਨਾ ਮਦਦ ਕੀਤੀ ਜਾਵੇ।
ਜੀ।
ਉੱਥੇ ਅਸੀਂ ਮਦਦ ਕਰਦੇ ਸੀਗੇ। ਫਿਰ ਮਨ ਦੇ ਵਿੱਚ ਆਇਆ ਵੀ ਆਪਣੇ ਏਰੀਏ ਦੇ ਵਿੱਚ ਵੀ ਕਰਨੀ ਚਾਹੀਦੀ ਹੈ, ਤੇ ਇੱਥੇ ਵੀ ਜੀਰੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਬਿਮਾਰੀ ਪੈ ਗਈ, ਚਾਈਨਾ ਵਾਇਰਸ ਪੈ ਗਈ।
ਜੀ।
ਤੇ ਫਿਰ ਅਸੀਂ ਇੱਥੇ ਦਾ ਕ- ਬਣਾ ਕੇ ਪ੍ਰੋਗਰਾਮ ਪਹਿਲਾਂ ਅਸੀਂ ਸਮਾਣੇ ਕੀਤਾ ਸੀਗਾ ਤੇ ਅੱਜ ਅਸੀਂ ਇਹ ਰਖੜੇ ਕੀਤਾ ਹੈ।
ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਇਹ ਉਹਨਾਂ ਦਾ ਨੁਕਸਾਨ ਹੋਇਆ, ਇੱਥੇ ਇਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਇਹਨਾਂ ਦੀ ਵੀ ਪੂਰੀ ਮਦਦ ਕੀਤੀ ਜਾਵੇ। ਜੋ ਉੱਥੇ ਮਦਦ ਕੀਤੀ ਹੈ ਉਹ ਇੱਥੇ ਵੀ ਮਦਦ ਕੀਤੀ ਜਾਵੇ।
ਜੀ। ਸੋ ਇਹ ਮਹੀਨਾ ਭਰ ਮਦਦ ਚੱਲੇਗੀ ਜਾਂ ਇੱਕ ਵਾਰ ਮਦਦ ਚੱਲੇਗੀ?
ਨਾ, ਹਾਲੇ ਤਾਂ ਇੱਕ ਵਾਰੀ ਹੈ ਜੀ, ਇੱਕ ਵਾਰੀ, ਫਿਰ ਗਾਹਾਂ ਦੇਖਾਂਗੇ, ਜੋ ਜੋ ਬਾਬਾ ਨਾਨਕ ਕਰੂਗਾ, ਸੱਚੇ ਪਾਤਸ਼ਾਹ ਕਰੂਗਾ, ਹੋ ਹੀ ਜਾਣਾ।
ਠੀਕ ਹੈ ਜੀ। ਜੀ। ਸੋ ਰਖੜਾ ਸਾਹਿਬ, ਤੁਸੀਂ ਹਮੇਸ਼ਾ ਪੰਜਾਬ ਦੇ ਨਾਲ ਖੜੇ ਹੋ, ਤੁਸੀਂ ਮੁੱਦੇ ਵੀ ਚੁੱਕਦੇ ਰਹੇ ਹੋ, ਪਰ ਇੱਕ ਗੱਲ ਲੋਕਾਂ ਦੇ ਵਿੱਚ ਆਉਂਦੀ ਹੈ ਵੀ ਤੁਹਾਡੇ ਹੋਰ ਲੀਡਰ ਨਹੀਂ ਸਰਗਰਮ ਹੈਗੇ ਜਿਹਨੇ ਤੁਸੀਂ ਸਰਗਰਮ ਹੋਏ ਹੋ ਜੀ।
ਨਹੀਂ, ਸਾਰੇ ਸਾਰੇ ਸੁਣਾ ਦੇਖੋ, ਆਪਣੀ ਵਿੱਤ ਦੇ ਮੁਤਾਬਕ ਹੈ।
ਜੀ।
ਉਹ ਕਹਿੰਦੇ ਕਿਤੇ ਜੰਗਲ ਨੂੰ ਅੱਗ ਲੱਗੀ ਸੀ, ਚਿੜੀ ਆਪਣੀ ਚੁੰਝ ਦੇ ਨਾਲ ਪਾਣੀ ਭਰ ਕੇ ਲਿਆਉਂਦੀ, ਜੰਗਲ 'ਚ ਵਿਛਾ ਦਿੰਦੀ ਸੀਗੀ। ਤੇ ਕਿਸੇ ਨੇ ਪੁੱਛਿਆ ਵੀ ਚਿੜੀ ਤੇਰੇ ਬੁਝਾਉਣ ਨਾਲ ਕੀ ਫਰਕ ਪੈਂਦਾ ਇੱਥੇ? ਉਹ ਕਹਿੰਦੀ ਘੱਟੋ ਘੱਟ ਮੇਰੀ ਅੱਗ ਲਾਉਣਾ ਚਲਾਉਣੀ ਆਉਣਾ ਚਾਹੀਦਾ, ਬੁਝਾਉਣਾ ਚਾਹੀਦਾ।
ਜੀ।
ਸੋ ਹਰ ਬੰਦਾ ਹੀ ਮਦਦ ਕਰ। ਤੁਸੀਂ ਦੇਖਿਆ ਇਹ ਉੱਥੇ ਹੜ੍ਹ ਦੇ ਏਰੀਏ 'ਚ ਵੀ ਸਾਰੀ ਦੁਨੀਆ ਤੋਂ ਲੋਕ ਆਏ ਸੀ, ਸਾਡੇ ਸਿੰਗਰ ਵੀ ਗਏ, ਵਪਾਰੀ ਵੀ ਗਏ, ਹੋਰ ਦੂਜੀਆਂ ਸਰਕਾਰਾਂ ਵੀ ਆਈਆਂ, ਹਰ ਬੰਦੇ ਨੇ ਉੱਥੇ ਮਦਦ ਕੀਤੀ ਹੈ।
ਜੀ।
ਸੋ ਇੱਥੇ ਇਹ ਜਿਹੜਾ ਟਾਈਮ ਹੈ, ਇਹ ਕ੍ਰਿਟੀਸਾਈਜ਼ ਕਰਨ ਦਾ ਨਹੀਂ, ਕਿਸੇ ਨੂੰ ਬਦਨਾਮ ਕਰਨ ਦਾ ਨਹੀਂ, ਕਿਸੇ ਨੂੰ ਕੋਈ ਘੱਟ ਕਰਿਆ, ਵੱਧ ਕਰਿਆ। ਇੱਥੇ ਜੋ ਜਿੰਨਾ ਸ਼ਰਧਾ ਹੈ, ਉਹਦੇ ਮੁਤਾਬਕ ਹਰ ਬੰਦਾ ਕਰ ਰਿਹਾ। ਸੋ ਅਸੀਂ ਵੀ ਕੋਸ਼ਿਸ਼ ਕੀਤੀ ਆਪਣੇ ਕੰਨੀ ਜੋ ਤਿਲ ਫੁੱਲ ਕਰ ਸਕਦੇ ਹਾਂ, ਅਸੀਂ ਵੀ ਕਰੀਏ।
ਜੀ। ਸੋ Rakhra ਦਾ ਹੋਰ ਕੀ ਕੀ ਵੰਡਿਆ ਜਾ ਰਿਹਾ ਹੈ ਜੀ ਪਿੰਡਾਂ ਦੇ ਵਿੱਚ?
ਦੇਖੋ, ਹਾਲੇ ਤਾਂ ਇਹੀ ਸ਼ੁਰੂ ਕੀਤਾ ਜੀ, ਫਿਰ ਜਿਉਂ ਜਿਉਂ ਲੋੜ ਪਊਗੀ, ਜਿਵੇਂ ਜਿਵੇਂ ਲੋੜ ਪਊਗੀ, ਉਹ ਆਪਾਂ ਕਰਾਂਗੇ ਜੀ।
ਜੀ, ਧੰਨਵਾਦ ਜੀ।
ਬਹੁਤ ਧੰਨਵਾਦ।
ਸੋ ਇਸ ਨਾਲ Surjit Singh Rakhra, ਜਿਨ੍ਹਾਂ ਵੱਲੋਂ ਹੜ੍ਹਾਂ ਦੇ ਵਿੱਚ ਜੋ ਮਾਰ ਪਈ ਸੀ, ਤਾਂ ਅੱਜ ਵੱਡਾ ਉਪਰਾਲਾ ਰਖੜਾ ਪਿੰਡ ਦੇ ਵਿੱਚ ਉਹਨਾਂ ਵੱਲੋਂ ਕੀਤਾ ਗਿਆ। ਸੋ ਜਿੱਦਾਂ ਕਿ ਰਖੜਾ ਪਰਿਵਾਰ ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਹੈ ਤੇ ਰਖੜਾ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਰਣਧੀਰ ਰਖੜਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਕਿੱਦਾਂ ਦੇਖਦੇ ਹੋ, ਰਖੜਾ ਪਰਿਵਾਰ ਹਮੇਸ਼ਾ ਪੰਜਾਬ ਦੇ ਨਾਲ ਖੜਦਾ, ਲੋਕਾਂ ਦੇ ਨਾਲ ਖੜਦਾ, ਇੱਕ ਵੱਡਾ ਉਪਰਾਲਾ ਜੋ ਗ੍ਰੰਥੀ ਸਿੰਘਾਂ ਨੂੰ ਲੈ ਕੇ, ਮੰਦਰਾਂ ਦੇ ਪੁਜਾਰੀ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਜੀ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਗਏ ਗੁਰਦਾਸਪੁਰ, ਅਜਨਾਲਾ, ਡੇਰਾ ਬਾਬਾ ਨਾਨਕ, ਤਰਨਤਾਰਨ, ਉਹ ਜਿਹੜਾ ਫਲੱਡ ਦਾ ਏਰੀਆ ਸੀ ਮੇਨ, ਉੱਥੇ ਵੀ ਅਸੀਂ ਪਿੰਡਾਂ 'ਚ ਗਏ, ਲੋਕਾਂ ਦੇ ਹਾਲਾਤ ਜੋ ਦੇਖੇ ਬਹੁਤ ਮਾੜੇ ਹਾਲਾਤ ਸੀਗੇ। ਭਾਵੇਂ ਉਹ ਕਿਸਾਨ ਸੀ, ਭਾਵੇਂ ਮਜ਼ਦੂਰ ਸੀ, ਭਾਵੇਂ ਫਿਰ ਖਿਆਲ ਆਇਆ, ਸਾਰਿਆਂ ਨੇ ਬੈਠ ਕੇ ਸੋਚਿਆ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੌਲਵੀ ਨੇ ਜਾਂ ਪੁਜਾਰੀ ਨੇ ਮੰਦਰਾਂ ਦੇ, ਉਹਨਾਂ ਦੀ ਵੀ ਕੋਈ ਮਦਦ ਨਹੀਂ ਕਰ ਰਿਹਾ, ਤੇ ਉਹਨਾਂ ਨੂੰ ਛੇ ਮਹੀਨੇ ਲਈ ਮਦਦ ਕਰਨ ਦਾ ਫੈਸਲਾ ਕੀਤਾ ਸੀ, ਪੰਜ ਹਜ਼ਾਰ ਰੁਪਈਆ ਪਰ ਮੰਥ। ਉਹਦੀ ਪਹਿਲੀ ਕਿਸ਼ਤ ਅਸੀਂ ਉੱਧਰ ਦੇ ਕੇ ਆਏ ਸੀ ਸਾਰੇ।
ਜੀ।
ਉਹ ਤੋਂ ਬਾਅਦ ਫੈਸਲਾ ਹੋਇਆ, ਕਿਉਂਕਿ ਰਖੜਾ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਦਸ ਕਰੋੜ ਰੁਪਏ ਦੀ ਮਦਦ ਅਸੀਂ ਹੜ੍ਹ ਪੀੜਤ ਇਲਾਕੇ ਲਈ ਕਰਨੀ ਹੈ। ਪਹਿਲਾਂ ਵੀ ਤਾਮਿਲਨਾਡੂ 'ਚ ਹੜ੍ਹ ਆਏ, ਉਦੋਂ ਵੀ ਛੇ ਛੇ ਕਰੋੜ ਰੁਪਏ ਉਸ ਸਮੇਂ 'ਚ ਜਦੋਂ ਉੱਥੇ ਬਰਨਾਲਾ ਸਾਹਿਬ ਗਵਰਨਰ ਹੁੰਦੇ ਸੀ ਉਦੋਂ ਕੀਤੀ ਸੀ, ਤੇ ਹੁਣ ਦਸ ਕਰੋੜ ਦੀ ਮਦਦ ਦਾ ਇੱਥੇ ਫੈਸਲਾ ਕੀਤਾ ਤੇ ਉਹਦੇ ਵਿੱਚੋਂ ਇਹ ਮਦਦ ਹੋ ਰਹੀ ਹੈ। ਤੇ ਫੈਸਲਾ ਕੀਤਾ ਵੀ ਆਪਣੇ ਇਲਾਕੇ ਦੇ ਵਿੱਚ ਵੀ, ਖਾਸ ਤੌਰ ਪਟਿਆਲਾ ਜ਼ਿਲ੍ਹੇ ਦੇ ਆਲੇ ਦੁਆਲੇ ਵੀ ਨਾ ਬੜੀ ਬਿਮਾਰੀ ਇੱਕ ਪੈ ਗਈ ਸੀ, ਬਲਾਈਟ ਪੈ ਗਈ, ਜੀਰੀ ਦਾ ਨੁਕਸਾਨ ਬਹੁਤ ਹੋ ਗਿਆ, ਇੱਕ ਪੀਲੀ ਕੁੰਗੀ ਜਿਹੀ ਪੈ ਗਈ, ਉਹਦਾ ਜੀਰੀ ਦਾ ਨੁਕਸਾਨ ਹੋ ਗਿਆ। ਤੇ ਜਦੋਂ ਕਿਸਾਨ ਦਾ ਨੁਕਸਾਨ ਹੁੰਦਾ ਹੈ, ਨਾਲ ਮਜ਼ਦੂਰ ਦਾ ਨੁਕਸਾਨ ਵੀ ਹੁੰਦਾ, ਤੇ ਨਾਲ ਜਿਹੜੇ ਗ੍ਰੰਥੀ ਸਿੰਘ ਨੇ, ਪੁਜਾਰੀ ਨੇ ਜਾਂ ਮੌਲਵੀ ਨੇ ਜਾਂ ਹੋਰ ਸੰਸਥਾਵਾਂ ਨੇ, ਉਹਨਾਂ ਦੀ ਵੀ ਕੋਈ ਮਦਦ ਨਹੀਂ ਕਰਦਾ। ਤੇ ਉਹੀ ਆਧਾਰ ਤੇ ਅਸੀਂ ਇੱਥੇ ਸ਼ੁਰੂ ਕੀਤਾ, ਪਹਿਲਾਂ ਸਮਾਣਾ ਕੀਤਾ ਤੇ ਰਖੜੇ ਕੀਤਾ, ਤੇ ਆਉਣ ਵਾਲੇ ਸਮੇਂ 'ਚ ਜਿਵੇਂ ਡਿਮਾਂਡ ਆਏਗੀ ਉਹ ਅਸੀਂ ਉਸ ਪਿੰਡਾਂ ਜਾ ਕੇ ਕਰਾਂਗੇ।
ਜੋ ਕਿੰਨੇ ਕੁ ਪਿੰਡ ਜਾਂ ਮਸਜਿਦ ਨੇ ਜਾਂ ਮੰਦਿਰ ਨੇ, ਜਿਹੜੇ ਤੁਸੀਂ ਲਿਸਟ ਬਣਾਈ ਹੋਣੀ, ਇੱਕ ਸੂਚੀ ਬਣਾਈ ਹੋਣੀ ਵੀ ਇੰਨੇ ਕੁ ਬੰਦੇ ਗੁਰਦੁਆਰੇ
ਦੇਖੋ, ਸਮਾਣੇ ਹਲਕਾ ਤੁਹਾਨੂੰ ਪਤਾ ਹੀ ਹੈ, ਹਰ ਪਿੰਡ ਦੇ ਵਿੱਚ ਮਸਜਿਦ ਵੀ ਆਲਮੋਸਟ ਹੈਗੀ, ਮੰਦਿਰ ਵੀ ਹੈਗਾ ਤੇ ਗੁਰੂ ਘਰ ਵੀ ਹੈਗੇ।
ਜੀ।
ਗੁਰੂ ਘਰ ਇੱਕ ਨਹੀਂ ਹੈਗੇ ਸਾਡੇ, ਰਖੜੇ ਦਾ ਰਖੜੇ ਪਿੰਡ 'ਚ ਦੋ ਗੁਰੂ ਘਰ ਨੇ, ਦੋ ਗੁਰੂ ਘਰ ਦਿੱਤਾ, ਤੇ ਇਸ ਵਿੱਚ ਜਿਸ ਤਰ੍ਹਾਂ ਜਿੰਨੇ ਹੈਗੇ ਉਹ ਅਸੀਂ ਉਸ ਮਦਦ ਉਸ ਤਰੀਕੇ ਕਰਾਂਗੇ।
ਹੂੰ ਜੀ। ਸੋ ਕਿਸਾਨਾਂ ਲਈ ਹੋਰ ਕੀ ਕੀ ਮਦਦ ਕੀਤੀ ਜਾ ਰਹੀ ਹੈ, ਪਿੰਡ ਵਾਲਿਆਂ ਲਈ ਹੋਰ ਕੀ ਕੀ ਮਦਦ ਕੀਤੀ ਜਾ ਰਹੀ ਹੈ ਤੇ ਪਾਣੀ ਜ਼ਿਆਦਾ ਮਾਰ ਪਈ ਹੈ ਜੀ?
ਕਿਸਾਨਾਂ ਕਿਸਾਨਾਂ ਲਈ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਰੇਤ ਬੜੀ ਚੜ੍ਹ ਗਈ, ਉਹ ਰੇਤ ਚੱਕਣੀ ਹੁਣ ਕਣਕ ਬੀਜਣੀ ਬੜੀ ਔਖੀ ਹੋ ਗਈ, ਰੇਤਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਕਰਾਹ ਲਾਉਣ ਦੀ ਲੋੜ ਪੈ ਗਈ, ਬੜੀ ਪ੍ਰੋਬਲਮ ਹੈ।
ਹੂੰ ਜੀ
ਤੇ ਆਪਣੇ ਹਰਾ ਆਪਣੇ ਚਾਰਾ ਡੰਗਰਾਂ ਪਸ਼ੂਆਂ ਦਾ ਚਾਰਾ ਤੇ ਜਿਹਦੇ ਘੱਟ ਹੈਗੇ ਉਹਨਾਂ ਦੀ ਮਦਦ ਕੀਤੀ ਹੈ, ਸੀਮੈਂਟ ਦੀ ਲੋੜ ਸੀਮੈਂਟ ਦਿੱਤਾ, ਬਾਕੀ ਪੈਸੇ ਦੀ ਲੋੜ ਆ ਪੈਸਾ, ਤੇ ਜੋ ਜੋ ਡਿਮਾਂਡ ਉੱਥੇ ਆਈ ਹੈ ਉਹਦੇ ਮੁਤਾਬਕ ਅਸੀਂ ਮਦਦ ਕਰ ਰਹੇ ਹਾਂ।
ਜੀ
ਇਸ ਤੋਂ ਇਲਾਵਾ ਵੀ ਸਾਡੇ ਛੇ ਬੇਸ ਕੈਂਪ ਬਣੇ ਨੇ ਉੱਥੇ ਉਸ ਇਲਾਕੇ ਦੇ ਵਿੱਚ ਵੱਖਰੇ ਵੱਖਰੇ, ਸਾਡੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਪੁਨਰ ਵੱਲੋਂ, ਉਹ ਉਹ ਵੀ ਵੱਖਰੇ ਨਾਲ ਕਰ ਰਹੇ ਨੇ, ਇਕੱਠੇ ਹੋ ਕੇ ਅਸੀਂ ਬਹੁਤ ਵੱਡੇ ਪੱਧਰ 'ਤੇ ਹਰ ਬੰਦਾ ਹੀ ਕਰ ਰਿਹਾ ਉੱਥੇ, ਕੋਸ਼ਿਸ਼ ਕਰ ਰਿਹਾ ਜਿੰਨਾ ਉਹ ਕਰ ਸਕਦਾ ਉਹਨੇ ਮਦਦ ਕੀਤੀ ਹੈ।
ਜੀ ਜੀ। ਸ਼ੁਕਰੀਆ ਜੀ।
ਸੋ ਜਿੱਦਾਂ ਕਿ ਰੱਖੜਾ ਪਰਿਵਾਰ ਵੱਲੋਂ ਇੱਕ ਵੱਡੀ ਮਦਦ ਕੀਤੀ ਗਈ ਹੈ, ਜਿੱਦਾਂ ਕਿ ਪਾਠੀ ਕਾਫੀ ਮਜਬੂਰ ਹੁੰਦੇ ਨੇ, ਇੱਕ ਸੇਵਾ ਕਰਦੇ ਨੇ ਗੁਰੂ ਘਰ ਦੇ ਵਿੱਚ, ਇੱਕ ਵੱਡੀ ਬਾਂਹ ਫੜੀ ਗਈ, ਕਿਸਾਨਾਂ ਦੀ ਬਾਂਹ ਫੜੀ ਗਈ, ਐਦਾਂ ਹੀ ਉਪਰਾਲਾ ਅੱਗੇ ਰੱਖੜਾ ਪਰਿਵਾਰ ਕਰਦਾ ਰਹੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।